ਧੰਨਾ ਭਗਤ ਬਿਰਧ ਆਸ਼ਰਮ and Education Charitable Society Registered ਵੱਲੋਂ ਆਪਣਾ 8ਵਾਂ ਸਥਾਪਨਾ ਦਿਵਸ ਪਿੰਡ ਮਿਰਜ਼ਾਪੁਰ ਵਿਖੇ ਬੜੀ ਸ਼ਰਧਾ ਸਤਿਕਾਰ ਨਾਲ ਮਨਾਇਆ ਗਿਆ। ਇਸ ਮੌਕੇ ਸੁੰਦਰ ਕਾਂਡ ਦਾ ਪਾਠ ਅਤੇ ਹਨੂਮਾਨ ਚਾਲੀਸਾ ਦਾ ਗਾਇਨ ਹੋਇਆ ਅਤੇ ਇਸ ਸ਼ੁਭ ਮੌਕੇ ਉੱਤੇ ਵੱਖ-ਵੱਖ ਸ਼ਹਿਰਾਂ ਤੋਂ ਆਈਆਂ ਸਨਮਾਨਿਤ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਅਤੇ ਆਸ਼ਰਮ ਦੇ ਮੁਖੀ GursewakSinghNaolakha ਨੂੰ ਇਸ ਵੱਡੇ ਉਪਰਾਲੇ ਦੀ ਵਧਾਈਆਂ ਦਿੱਤੀਆਂ।
ਅੱਜ ਧੰਨਾ ਭਗਤ ਬਿਰਧ ਆਸ਼ਰਮ ਦੇ ਵਿੱਚ ਧੰਨਾ ਭਗਤ ਬਿਰਧ ਆਸ਼ਰਮ ਦੀ 8ਵੀਂ ਸਾਲਗਿਰਾ ਮਨਾਈ ਗਈ ਹੈ, ਜੋ ਇਸ ਆਸ਼ਰਮ ਨੂੰ ਘੁੰਮਣ ਨਗਰ ਤੋਂ ਸਟਾਰਟ ਹੋ ਕੇ ਅਲੀਪੁਰ ਰਾਈਆਂ ਦੇ ਵਿੱਚ ਹੈੱਡ ਆਫਿਸ ਤੇ ਅੱਜ ਇੱਥੇ ਬ੍ਰਾਂਚ ਦੇ ਵਿੱਚ ਅਸੀਂ ਨੇ ਜੋ ਮਿਰਜ਼ਾਪੁਰ ਦੇ ਵਿੱਚ ਬਣ ਰਹੀ ਹੈ, ਇੱਥੇ ਨਾਲੇ ਤਾਂ ਇਸ ਦਾ ਉਦਘਾਟਨ ਤੇ ਨਾਲ ਹੀ 8ਵੀਂ ਸਾਲਗਿਰਾ ਮਨਾਈ ਗਈ ਹੈ ਜੀ।
ਪਿਛਲੇ 8 ਸਾਲਾਂ ਦੇ ਵਿੱਚ ਆਸ਼ਰਮ ਦੇ ਵਿੱਚ ਕਿਹੜੇ-ਕਿਹੜੇ ਕਾਰਜ ਹੋਏ ਤਾਂ ਹੁਣ ਕਿੰਨੇ ਕਿੱਲਿਆਂ ਦੇ ਵਿੱਚ ਇਹ ਆਸ਼ਰਮ ਤਿਆਰ ਕੀਤਾ ਗਿਆ?
ਇਹ ਦੇਖੋ ਜੀ, ਇਹ ਕਿੱਲੇ ਤੋਂ ਉੱਪਰ ਜਗ੍ਹਾ ਹੈ ਜੀ ਇਹ, ਤੇ ਜਿਹਦੇ ਵਿੱਚ ਸਾਡੇ ਕੋਲ ਉਰੇ ਆਸ਼ਰਮ ਦੇ ਵਿੱਚ ਅਲੀਪੁਰ ਰਾਈਆਂ ਦੇ ਵਿੱਚ ਜਿੱਦਾਂ ਕਰੋਨਾ ਕਾਲ ਦੇ ਵਿੱਚ ਅਸੀਂ ਬਕਾਇਦਾ SDM ਸਾਹਿਬ ਤੋਂ ਪਰਮਿਸ਼ਨ ਲੈ ਕੇ ਕਰੋਨਾ ਕਾਲ ਦੇ ਵਿੱਚ ਅਸੀਂ ਨੇ 25 ਤੋਂ 50 ਬੰਦਿਆਂ ਦੀ ਪਰਮਿਸ਼ਨ ਲਈ ਸੀ, ਜਿਨ੍ਹਾਂ ਨੂੰ ਸੁੱਕਾ ਰਾਸ਼ਨ ਵੰਡਿਆ। ਉਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜਿੱਦਾਂ ਕਿਸੇ ਵੀ ਪ੍ਰਕਾਰ ਦੀ ਕਦੇ ਵੀ ਭੀੜਾ ਪਈ ਹੈ ਤੇ ਇਹ ਆਸ਼ਰਮ ਹਮੇਸ਼ਾ ਹੀ ਪਟਿਆਲੇ ਸ਼ਹਿਰ ਦੇ ਨਾਗਰਿਕਾਂ ਦੇ ਨਾਲ ਖੜ੍ਹਿਆ ਹੈ। ਤੇ ਜਿੰਨੇ ਜੋਗਾ ਵੀ ਆਲੇ ਦੁਆਲੇ ਸਾਡੇ ਫੋਕਲ ਪੁਆਇੰਟ ਹੈ, ਅਲੀਪੁਰ ਹੈ, ਬਾਹਰਲੇ ਜਿੰਨੇ ਵੀ EMPLOYEES ਇੱਥੇ ਆਉਂਦੇ ਨੇ ਤਾਂ ਹਮੇਸ਼ਾ ਹੀ ਹਰੇਕ ਨੂੰ ਕਰੋਨਾ ਕਾਲ ਦੇ ਵਿੱਚ ਵੀ ਤੇ ਆਮ ਵੀ ਸਹਾਇਤਾ ਦੇ ਨਾਲ ਖੜਦਾ ਹੀ ਆਇਆ, ਕਿਉਂਕਿ ਸਨਾਤਨ ਦੀ ਸੇਵਾ ਕਰਨੀ ਹੈ ਤੇ ਸਨਾਤਨ ਦੀ ਹੀ ਸੇਵਾ ਕਰਦਾ ਰਹੇਗਾ।
ਇਸ ਤੋਂ ਇਲਾਵਾ ਇਸ ਆਸ਼ਰਮ ਦੇ ਵਿੱਚ ਬਿਰਧ ਬਜ਼ੁਰਗਾਂ ਵਾਸਤੇ ਕਿਹੜੀ ਕਿਹੜੀ ਸਹੂਲਤਾਂ ਰੱਖੀਆਂ?
ਦੇਖੋ, ਬਜ਼ੁਰਗਾਂ ਨੂੰ, ਬਿਮਾਰ ਬਜ਼ੁਰਗਾਂ ਨੂੰ ਜ਼ਿਆਦਾਤਰ ਰੱਖਦੇ ਹਾਂ ਜਿਨ੍ਹਾਂ ਨੂੰ ਕੋਈ ਨਹੀਂ ਸੰਭਾਲਦਾ। ਅਸੀਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਪੰਚਾਇਤਾਂ ਦੇ ਨਾਲ ਨਾਲ ਆਮ ਲੋਕਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਪਏ ਹੋਏ ਬਜ਼ੁਰਗਾਂ ਨੂੰ ਤੜਫਣ ਨਾ ਦਿਓ। ਰਿਸ਼ਤੇਦਾਰੀਆਂ ਦੇ ਚੱਕਰਾਂ ਦੇ ਵਿੱਚ ਨਾ ਉਹਨਾਂ ਨੂੰ ਕਿ ਮੇਰਾ ਕੀ ਕਹੇਗਾ, ਮੇਰੀ ਨੱਕ ਕੱਟ ਜਾਏਗੀ, ਨੱਕਾਂ ਵੱਲ ਨਾ ਵੇਖੋ, ਉਹਨਾਂ ਦੇ ਹਾਲਾਤਾਂ ਵੱਲ ਵੇਖੋ ਕਿ ਉਹਨਾਂ ਨੂੰ ਦਵਾਈ, ਉਹਨਾਂ ਦਾ ਟਰੀਟਮੈਂਟ, ਉਹਨਾਂ ਦੀਆਂ ਜੋ ਵੀ ਟੈਸਟ ਰਿਪੋਰਟਾਂ ਨੇ ਉਹਨਾਂ ਨੂੰ ਕਰਵਾਉਣ ਦੇ ਵਿੱਚ ਜੇ ਤੁਸੀਂ ਸਮਰੱਥ ਨਹੀਂ ਹੈਗੇ ਤਾਂ ਸਾਡੇ ਕੋਲ ਛੱਡੋ, ਇਹ ਆਸ਼ਰਮ ਉਹਨਾਂ ਦੀ ਸੇਵਾ ਕਰੇਗਾ। ਅਸੀਂ ਤਾਂ ਤੁਹਾਨੂੰ ਇਹੀ ਕਹਿੰਦੇ ਹਾਂ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਮਾਰੋ ਨਾ, ਸਾਡੇ ਕੋਲ ਭੇਜੋ ਜੇ ਤੁਹਾਡੇ ਤੋਂ ਸੇਵਾ ਨਹੀਂ ਹੁੰਦੀ, ਪਰ ਲੇਕਿਨ ਉਰੇ ਆ ਕੇ ਮਿਲ ਕੇ ਵੀ ਜਾਓ। ਇਹ ਨਹੀਂ ਹੈਗਾ ਕਿ ਉਰੇ ਆ ਕੇ ਬਜ਼ੁਰਗਾਂ ਨੂੰ ਛੱਡ ਕੇ ਚਲੇ ਗਏ ਤੇ ਅਸੀਂ ਫੋਨ ਮਾਰੀ ਜਾਂਦੇ ਹਾਂ ਤੇ ਤੁਸੀਂ ਫੋਨ ਤੱਕ ਵੀ ਨਹੀਂ ਚੱਕਣਾ ਬੰਦ ਕਰ ਦਿੰਦੇ ਹੋ। ਇਹੀ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਹਿੰਦੇ ਹਾਂ ਕਿ ਬਹੁਤ ਸਾਰੀਆਂ ਪੰਚਾਇਤਾਂ ਵੀ ਗੁਰੂ ਮੰਨ ਲਓ ਆ ਕੇ ਛੱਡ ਜਾਂਦੀਆਂ ਨੇ, ਬਾਅਦ ਦੇ ਵਿੱਚੋਂ ਕਹਿੰਦੇ ਜੀ ਅਸੀਂ ਤਾਂ ਬਜ਼ੁਰਗ ਤੁਹਾਨੂੰ ਹੀ ਦੇਤਾ, ਪਰ ਲੇਕਿਨ ਇਹ ਜਿੰਨਾ ਚਿਰ ਤੱਕ ਤੁਸੀਂ ਲੋਕ ਸਹਾਇਤਾ ਨਹੀਂ ਕਰੋਗੇ, ਸਾਡੇ ਨਾਲ ਖੜੋਗੇ ਨਹੀਂ, ਤਾਂ ਅਸੀਂ ਵੀ ਕਿੱਦਾਂ ਇਕੱਲੇ ਕਰ ਸਕਾਂਗੇ।
ਅਸੀਂ ਤਾਂ ਇੱਕ ਮੋਹਰਾ ਬਣ ਗਏ, ਪਰ ਲੇਕਿਨ ਸਾਰੇ ਕਾਰਜ ਤਾਂ ਤੁਸੀਂ ਲੋਕਾਂ ਨੇ ਹੀ ਕਰਵਾਣੇ ਨੇ। ਇਹੀ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਆਪ ਨਾਲ ਰਲ ਕੇ ਸਾਡੇ ਨਾਲ ਇਸ ਆਸ਼ਰਮ ਦੇ ਵਿੱਚ ਕਾਰਜ ਵੀ ਕਰਵਾਓ ਤੇ ਆ ਕੇ ਦੇਖੋ ਵੀ ਇਹ ਕਾਰਜ ਹੋ ਰਹੇ ਆ ਜਾਂ ਨਹੀਂ ਹੋ ਰਹੇ।
ਆਸ਼ਰਮ ਦਾ ਕੀ ਜਿਹੜੇ ਬਜ਼ੁਰਗ ਇੱਥੇ ਰੱਖਦੇ ਹੋ, ਉਹਨਾਂ ਤੋਂ ਕੋਈ ਫੀਸ ਵਗੈਰਾ ਵੀ ਲੈਂਦਾ?
ਦੇਖੋ, ਆਸ਼ਰਮ ਨਹੀਂ ਕਿਸੇ ਤੋਂ ਵੀ ਫੀਸ ਮੰਗਦਾ, ਪਰ ਲੇਕਿਨ ਜੇ ਕੋਈ ਦੇਣ ਵਾਲਾ ਹੈ, ਜਿਹਦਾ ਕੋਈ ਹੈਗਾ ਹੈ, ਬੱਚਾ ਬਾਹਰ ਗਿਆ ਹੋਇਆ ਹੈ ਔਰ ਕਹਿੰਦਾ ਮੇਰੇ ਬਜ਼ੁਰਗ ਨੂੰ ਕੋਈ ਸੰਭਾਲ ਲੇ, ਤਾਂ ਅਸੀਂ ਉਹਨਾਂ ਤੋਂ ਜ਼ਰੂਰ ਲੈਂਦੇ ਹਾਂ ਜੀ। ਪਰ ਲੇਕਿਨ ਜਿਹਦਾ ਕੋਈ ਨਹੀਂ ਹੈਗੀ, ਜਿਸ ਬੰਦੇ ਨੇ ਸਾਰੀ ਉਮਰ ਤਾਂ ਜ਼ਮੀਨਾਂ ਦੇ ਵਿੱਚ ਨੌਕਰੀ ਕਰਕੇ ਜ਼ਿਮੀਂਦਾਰਾਂ ਦੇ ਨਾਲ ਉਮਰ ਕੱਟੀ ਹੋਵੇ, ਜਾਂ ਬੁਢਾਪਾ ਆ ਜਾਂਦਾ ਹੈ, ਪਰ ਕੋਈ ਨਹੀਂ ਪੁੱਛਦਾ। ਕਹਿੰਦੇ ਨਾ ਜੀ, ਜ਼ਮੀਨਾਂ ਦੇ ਮਾਲਕ ਅਸੀਂ ਹੋ ਗਏ, ਤੁਸੀਂ ਤਾਂ ਸਾਂਝੀ ਤੇ ਸਾਂਝੀ ਹੀ ਰਹਿ ਗਏ। ਅਸੀਂ ਉਹਨਾਂ ਲੋਕਾਂ ਨੂੰ ਕਹਿੰਦੇ ਹਾਂ ਕਿ ਨਹੀਂ, ਉਹ ਸਾਂਝੀ ਨਹੀਂ, ਉਹ ਵੀ ਸਾਡੇ ਬਰਾਬਰ ਦੇ ਨੇ। ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਿ ਕਿਸੇ ਦੇ ਨਾਲ ਜਾਤ ਪਾਤ ਦਾ ਭੇਦ ਭਾਵ ਨਾ ਰੱਖੋ, ਅੱਗੇ ਵੱਧ ਕੇ ਸਮਾਜ ਦੇ ਵਿੱਚ ਸੇਵਾ ਦੇ ਵਿੱਚ ਆਓ। ਜੇ ਅਗਰ ਤੁਹਾਨੂੰ ਚੁਣੇ ਹੋ ਤਾਂ ਚੁਣਿਆਂ ਦੇ ਨਾਂ ਦੇ ਨਾਲ ਨਾਲ ਤੁਸੀਂ ਸਮਾਜ ਦੀ ਸੇਵਾ ਨੂੰ ਵੀ ਅਪਣਾਓ। ਇਹ ਨਹੀਂ ਹੈਗਾ ਕਿ ਮੈਂ ਫਲਾਣਾ ਲੀਡਰ ਹਾਂ, ਮੈਂ ਫਲਾਣਾ, ਮੈਂ ਫਲਾਣੀ ਪਾਰਟੀ ਦਾ। ਪਾਰਟੀਆਂ ਦੇ ਉੱਪਰ ਉੱਠ ਕੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਮੁਹੱਲਿਆਂ ਦੇ ਵਿੱਚ ਸੇਵਾ ਕਰੋ।
ਪਹਿਲਾਂ ਤੇ ਇੱਥੇ ਭਗਤ ਧੰਨਾ ਜੀ ਦੇ ਜਿਹੜਾ ਵੀ ਬਿਰਧ ਆਸ਼ਰਮ ਇੱਥੇ ਬਣਾਇਆ ਵੀਰ ਜੀ ਨੇ, ਗੁਰਸੇਵਕ ਵੀਰ ਨੇ, ਅਲੀਪੁਰ ਅਰਾਈਆਂ 'ਚ ਵੀ 37 38 ਜਿਹੜੇ ਕਿ ਬਿਰਧ ਨੇ, ਬਜ਼ੁਰਗ ਉੱਥੇ ਵੀ ਨੇ, ਸੋ 10 ਇੱਥੇ ਵੀ ਨੇ। ਸੋ ਇਹ ਆਸ਼ਰਮ ਤਾਂ ਬਣਾਉਣਾ ਬਹੁਤ ਅੱਛੀ ਗੱਲ ਹੈ, ਕਿਉਂਕਿ ਜਿਹੜੇ ਕਿ ਪਰਿਵਾਰਕ ਜਿਨ੍ਹਾਂ ਦੇ ਬੱਚੇ ਅੱਜ ਕੱਲ ਪੜ੍ਹ ਲਿਖ ਕੇ ਆਪਾਂ ਇੰਨੇ ਵੱਡੇ ਕਰਦੇ ਹਾਂ, ਉਹਨਾਂ ਨੂੰ ਨੌਕਰੀਆਂ ਤੱਕ ਪਹੁੰਚਾਉਂਦੇ ਹਾਂ, ਔਰ ਉਸ ਤੋਂ ਬਾਅਦ ਜਦੋਂ ਕਿ ਮਾਪੇ ਬਜ਼ੁਰਗ ਹੋ ਜਾਂਦੇ ਨੇ, ਉਹਨਾਂ ਦੀ ਸੇਵਾ ਸੰਭਾਲ ਲਈ ਬੱਚਿਆਂ ਕੋਲ ਟਾਈਮ ਨਹੀਂ। ਸੋ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਹੁਣ ਇੱਕ ਬਜ਼ੁਰਗ ਦਿੱਲੀ ਤੋਂ ਆਏ ਨੇ, ਉਹਨਾਂ ਨੂੰ ਮੈਂ ਵੇਖਿਆ, ਬੜੇ ਅੱਛੇ ਨੇ ਬਜ਼ੁਰਗ, ਪਰ ਉਹਨਾਂ ਦੇ ਜਿਹੜੇ ਜੀਵਨ ਸਾਥੀ ਨਹੀਂ ਹੈ ਦੁਨੀਆ ਤੇ, ਸੋ ਬੱਚਿਆਂ ਨੇ ਸੰਭਾਲਣਾ ਜਿਹੜਾ ਉਹਨਾਂ ਨੂੰ ਚੰਗਾ ਨਹੀਂ ਸਮਝਿਆ। ਸੋ ਉਹਨਾਂ ਵਾਸਤੇ ਜਿਹੜੇ ਇਹ ਆਸ਼ਰਮ ਨੇ ਖੋਲ੍ਹਣਾ ਬੜੀ ਅੱਛੀ ਗੱਲ ਹੈ, ਕਿਉਂਕਿ ਇੱਥੇ ਜੋ ਵੀ ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾ ਸਕੇ, ਜੋ ਉਹਨਾਂ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਜਾ ਸਕਣ, ਜੋ ਉਹਨਾਂ ਦਾ ਇਲਾਜ ਇੱਥੇ ਕਰਾਇਆ ਜਾ ਸਕੇ। ਸੋ ਇਹ ਜਿਹੜੀ ਸੇਵਾ ਹੈ ਗੁਰਸੇਵਕ ਵੀਰ ਜੀ ਇੱਥੇ ਕਰ ਰਹੇ ਨੇ, ਸੋ ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਇਹੋ ਜਿਹੇ ਜਿਹੜੇ ਬਹੁਤ ਘੱਟ ਨੇ ਇਨਸਾਨ ਜੋ ਕਿ ਬਜ਼ੁਰਗਾਂ ਨੂੰ ਔਰ ਬਿਮਾਰਾਂ ਨੂੰ ਜੋ ਇੱਥੇ ਸੇਵਾ ਸੰਭਾਲ ਕਰਦੇ ਨੇ। ਤੋ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਕਰੇ, ਇਸੇ ਤਰ੍ਹਾਂ ਇਹਨਾਂ ਨੂੰ ਜੋ ਸੰਭਾਲਣ ਦਾ ਬਜ਼ੁਰਗਾਂ ਨੂੰ ਮੌਕਾ ਦੇਵੇ। ਔਰ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਜੇ ਤੁਸੀਂ ਆਪਣੇ ਮਾਪੇ ਸਾਂਭ ਲਏ ਨੇ ਤਾਂ ਸਮਝੋ ਤੁਹਾਡੇ ਕੋਲ ਸਾਰਾ ਕੁਝ ਹੀ ਹੈ। ਪਰਮਾਤਮਾ, ਤੁਹਾਨੂੰ ਗੁਰੂ ਘਰ ਜਾਣ ਦੀ ਲੋੜ ਨਹੀਂ, ਸੋ ਤੁਹਾਡੇ ਘਰ ਹੀ ਗੁਰੂ ਘਰ ਹੈ। ਤੁਸੀਂ ਉਹਨਾਂ ਦੀ ਸੇਵਾ ਸੰਭਾਲ ਕਰੋ, ਕਿਉਂਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਮਾਪਿਓ ਜਿਹੜੇ ਨੇ ਬੜੀਆਂ ਆਸਾਂ ਉਮੀਦਾਂ ਰੱਖਦੇ ਨੇ ਕਿ ਸਾਡੇ ਬੱਚੇ ਵੱਡੇ ਹੋ ਕੇ ਸਾਡੇ ਲਈ ਆਹ ਕਰਨਗੇ, ਪਰ ਉੱਥੇ ਇੱਕ ਸ਼ਰਮਨਾਕ ਗੱਲ ਆ ਜਾਂਦੀ ਹੈ ਜਿੱਥੇ ਕਿ ਸਾਡੇ ਬਜ਼ੁਰਗ ਜਦੋਂ ਬਿਮਾਰ ਹੁੰਦੇ ਨੇ ਤਾਂ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਘਰ ਰੱਖਣ ਜੋਗੀ ਜਗ੍ਹਾ ਨਹੀਂ। ਸੋ ਇਸ ਤਰ੍ਹਾਂ ਨਾ ਕਰੋ, ਸਾਰੇ ਜਣੇ ਆਪਣੇ ਮਾਪਿਆਂ ਦਾ ਧਿਆਨ ਰੱਖੋ ਤੇ ਉਹਨਾਂ ਦੀ ਸੇਵਾ ਸੰਭਾਲ ਕਰੋ।
ਧੰਨਾ ਭਗਤ ਬਿਰਧ ਆਸ਼ਰਮ ਦਾ ਜਿਹੜਾ ਅੱਜ 8ਵਾਂ ਸਥਾਪਨਾ ਦਿਵਸ ਹੈ ਔਰ ਇਹਦੇ ਮੁੱਖ ਸੰਚਾਲਕ, ਸੇਵਾ ਦੀ ਮੂਰਤ, ਜਿਹੜੇ ਦਿਨ ਰਾਤ ਬਜ਼ੁਰਗਾਂ ਦੀ ਸੇਵਾ ਦੇ ਵਿੱਚ ਲਵਲੀਨ ਰਹਿੰਦੇ ਨੇ, ਗੁਰਸੇਵਕ ਸਿੰਘ ਜੀ ਨੌਲੱਖਾ ਤੇ ਇਹਨਾਂ ਦੀ ਸਾਰੀ ਟੀਮ ਔਰ ਇੱਥੇ ਦੀ ਗ੍ਰਾਮ ਪੰਚਾਇਤ, ਸਾਰੇ ਮੋਹਤਬਰ ਵਿਅਕਤੀ ਇੱਥੇ ਅੱਜ ਅਸੀਂ ਇੱਥੇ ਸਥਾਪਨਾ ਦਿਵਸ ਤੇ ਇਕੱਠੇ ਹੋਏ ਹਾਂ। ਗੁਰਸੇਵਕ ਸਿੰਘ ਜੀ ਨੌਲੱਖਾ, ਜਿਹੜੇ ਕਿ ਇੱਥੇ ਦੇ ਮੁੱਖ ਸੰਚਾਲਕ ਨੇ, ਇਹਨਾਂ ਨੇ ਸਾਨੂੰ ਅਜੇ ਕੁਝ ਦਿਨ ਹੋ ਗਈ ਸੇਵਾ ਬਖਸ਼ੀ ਸੀ ਕੂਲਰ ਲਾਉਣ ਦੀ। ਦੱਸਿਆ ਸੀ ਨੌਲੱਖਾ ਸਾਹਿਬ ਨੇ ਕਿ ਸਾਡੇ ਜਿਹੜਾ ਉਧਰ ਆਸ਼ਰਮ ਹੈ ਅਲੀਪੁਰ ਦੇ ਵਿੱਚ, ਉੱਥੇ ਕੂਲਰ ਦੀ, ਪਾਣੀ ਦੀ ਬਜ਼ੁਰਗਾਂ ਨੂੰ ਕਾਫੀ ਘਾਟ ਹੈਗੀ ਹੈ। ਤਾਂ ਅਸੀਂ ਕੁਝ ਜਿਹੜਾ ਸਾਡੇ ਦੋਸਤਾਂ ਨੇ ਇਕੱਠੇ ਹੋ ਕੇ ਸਾਥ, ਜਿਹੜਾ ਸਾਡਾ NGO ਹੈ, ਜਿਹਦੇ ਕਿ PRO ਸਾਡੇ ਅਮਨ ਜੀ ਨੇ ਔਰ ਅਸੀਂ ਮਿਲ ਕੇ ਫਿਰ ਉਹ ਸਾਡੇ ਕੁਝ ਦੋਸਤਾਂ ਨੇ ਉੱਥੇ ਕੂਲਰ ਲਾਇਆ ਗਿਆ। ਪਰਸੋਂ ਹੀ ਅਜੇ ਉਹਦਾ ਅਸੀਂ ਇੰਸਟਾਲੇਸ਼ਨ ਕੀਤੀ ਹੈ, ਉਹਦੀ ਕੀਤੀ ਹੈ। ਹੁਣ ਪਤਾ ਲੱਗਿਆ ਵੀ ਇੱਕ ਕੂਲਰ ਦੀ ਇੱਥੇ ਵੀ ਲੋੜ ਹੈ। ਅਜੇ ਇੱਥੇ ਇਨਮੇਟਸ ਘੱਟ ਨੇ, ਪੰਜ ਸੱਤ ਨੇ ਸਿਰਫ। ਤਾਂ ਸਾਡੀ ਵੀ ਇਹੀ ਕੋਸ਼ਿਸ਼ ਰਹੂਗੀ ਵੀ ਠੰਡਾ ਪਾਣੀ ਜਿਹੜਾ ਹੈ ਉਹ ਇੱਥੇ ਦੇ ਇਨਮੇਟਸ ਨੂੰ ਵੀ ਦਿੱਤਾ ਜਾਵੇ। ਸੋ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਸਾਰੀ ਪੰਚਾਇਤ ਦਾ, ਸਾਰੇ ਜਿੰਨੇ ਇੱਥੇ ਪ੍ਰਬੰਧਕ ਨੇ ਆ, ਸਰਦਾਰ ਗੁਰਸੇਵਕ ਸਿੰਘ ਜੀ ਲੱਖਾ ਜੋ ਸੇਵਾ ਦੀ ਮੂਰਤ ਨੇ, ਇਹਨਾਂ ਦਾ ਵੀ ਮੈਨੂੰ ਬੁਲਾ ਕੇ ਇੱਥੇ ਇਹਨਾਂ ਨੇ ਜਿਹੜਾ ਮਾਣ ਬਖਸ਼ਿਆ, ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਧੰਨਵਾਦ, thank you very much.
ਮੈਂ ਤਾਂ ਇੱਕੋ ਗੱਲ ਕਹਾਂਗਾ ਕਿ ਗੁਰਸੇਵਕ ਸਿੰਘ ਨਾਲ ਮੇਰੇ 30 ਸਾਲਾਂ ਦੇ ਸੰਬੰਧ ਨੇ। ਬਿਜ਼ਨਸ ਕਰਦਾ ਸੀ, ਬੱਚਾ ਘਰ ਦੀ ਕੋਲ ਸੀ, ਫਿਰ ਇਹਨੇ ਕੋਠੀਆਂ ਦਾ ਕਾਰੋਬਾਰ ਸ਼ੁਰੂ ਕੀਤਾ। ਪਰ ਇੱਕਦਮ ਹੀ ਪਰਮਾਤਮਾ ਦੀ ਕੋਈ ਖੇਡ ਵਾਪਰ ਗਈ। ਇਹਨੇ ਆਪਣੇ ਪਰਿਵਾਰ ਨੂੰ ਉਹਨਾਂ ਦੀ ਰਿਹਾਇਸ਼ ਦੇ ਕੇ ਇੱਕ ਫੈਸਲਾ ਲੈ ਲਿਆ ਕਿ ਵੀ ਮੈਂ ਹੁਣ ਘਰ ਨਹੀਂ ਰਹਿਣਾ, ਮੈਂ ਬਿਰਧਾਂ ਦੀ ਸੇਵਾ ਕਰਨੀ ਹੈ। ਪਹਿਲਾਂ ਪਿੰਡ ਅਲੀਪੁਰ ਦੇ ਵਿੱਚ ਇਹਨਾਂ ਨੇ ਆਪਣੇ ਘਰ ਦੇ ਵਿੱਚ ਆਸ਼ਰਮ ਸ਼ੁਰੂ ਕੀਤਾ। ਉਦੋਂ ਸਾਰੇ ਰਾਜਨੀਤਿਕ ਤੌਰ ਤੇ ਇਹਨਾਂ ਦੀ ਅਸੀਂ ਮਦਦ ਕਰਦੇ ਰਹੇ। ਬਾਅਦ 'ਚ ਫਿਰ ਇਹਨਾਂ ਨੇ ਉਹਨੂੰ ਵੱਡਾ ਕਰਦੇ ਹੋਏ ਅਲੀਪੁਰ 'ਚ ਕੀਤਾ, ਜਿੱਥੇ 30-40 ਮਰੀਜ਼ ਹਰ ਟਾਈਮ ਰਹਿੰਦੇ ਹੀ ਰਹਿੰਦੇ ਨੇ। ਮੀਡੀਆ ਜਿਹੜਾ ਲਗਾਤਾਰ ਹੀ ਇਸ ਆਸ਼ਰਮ ਦੇ ਵਿੱਚ ਆਉਂਦਾ ਰਹਿੰਦਾ ਔਰ ਇਹਨਾਂ ਨੂੰ ਸਾਰੇ ਮੀਡੀਆ ਨੂੰ ਪਤਾ ਹੈ ਕਿ ਗੁਰਸੇਵਕ ਇਮਾਨਦਾਰੀ ਨਾਲ ਕੰਮ ਕਰ ਰਿਹਾ। ਅਸੀਂ ਇੱਕੋ ਗੱਲ ਕਹਾਂਗੇ ਕਿ ਪ੍ਰਮਾਤਮਾ ਇਹਦੀ ਲੰਮੀ ਉਮਰ ਕਰੇ। ਇਹਨੂੰ ਸਹਿਯੋਗ ਦੇਣਾ ਸਾਰੇ ਭੈਣ ਭਰਾਵਾਂ ਦਾ ਫਰਜ਼ ਬਣਦਾ। ਪੈਸੇ ਇੱਥੇ ਹੀ ਰਹਿ ਜਾਣੇ ਨੇ, ਅਰਬਾਂਪਤੀ ਲੋਕ ਨੇ। ਆਓ ਆਪਣੇ ਬਜ਼ੁਰਗਾਂ ਦੇ ਨਾਂ ਤੇ ਕਮਰਾ ਇੱਕ ਇੱਕ ਬਣਾਓ ਤੇ ਇਹਦਾ ਆਸ਼ਰਮ ਦਾ ਨਾਂ ਜਿਹੜਾ ਹੋਰ ਰੋਸ਼ਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।